बस हमको रीजन दें कि ये हुआ कैसे, गाड़ी में सिलेंडर फटा तो फटा कैसे, क्या लापरवाही थी उसकी। दो घंटे बाद एम्बुलेंस आई है, ढाई घंटे बाद मीडिया आई है, क्यों?
जिस समय एक लड़के को उठाया गया यहाँ पे, उस समय सांसें चल रही थी उसमें।
सांसें चलते हुए इंसान को मार दिया गया आंखों के सामने। हमें इंसाफ चाहिए।
जी सर, बता देंगे।
High Hitech gas service ਗਿਆਰਾਂ ਫੇਸ ਇੰਡਸਟਰੀਅਲ ਏਰੀਆ ਦੇ ਵਿੱਚ ਇੱਕ ਫੈਕਟਰੀ ਹੈਗੀ ਹੈ, ਜਿਹੜੇ ਇਹਨਾਂ ਦਾ ਡਿਫਰੈਂਟ ਕੰਮ ਹੈਗਾ, ਇਹ ਨਾਈਟ੍ਰੋਜਨ, ਆਕਸੀਜਨ ਦੇ ਸਿਲੰਡਰ ਵਗੈਰਾ ਭਰ ਕੇ ਸਪਲਾਈ ਕਰਦੇ ਇੰਡਸਟਰੀਜ਼ ਨੂੰ ਵੀ ਤੇ ਜਿਹੜੇ ਹਸਪੀਟਲਸ ਵਗੈਰਾ ਹੈਗੇ ਆ, ਉੱਥੇ ਵੀ ਇਹਨਾਂ ਨੂੰ ਸਪਲਾਈ ਕਰਦੇ ਆ।
थोड़ा माइक नीचे कर लो।
ਉਹਦੇ ਵਿੱਚ ਅੱਜ ਸਵੇਰੇ ਕਰੀਬ ਨੌਂ ਵਜੇ ਜਦੋਂ ਇੱਕ ਸ਼ਿਫਟਿੰਗ ਚੱਲ ਰਹੀ ਸੀ, ਸਿਲੰਡਰ ਜਿਹੜੇ ਟਰੱਕ ਦੇ ਵਿੱਚ ਭਰੇ ਜਾਂਦੇ ਸੀਗੇ, ਉੱਥੇ ਇੱਕ ਸਿਲੰਡਰਸ ਦੇ ਵਿੱਚ ਬਲਾਸਟ ਹੋਇਆ। ਬਲਾਸਟ ਦੇ ਵਿੱਚ ਦੋ ਲੜਕੇ ਜਿਹੜੇ ਹੈਗੇ, ਜਿਨ੍ਹਾਂ ਦੀ ਉਮਰ ਅਪਰੋਕਸੀਮੇਟਲੀ ਪੱਚੀ ਕੁ ਸਾਲ ਦੇ ਨੇੜੇ ਤੇੜੇ ਹੈਗੇ, ਯੰਗ ਮੁੰਡੇ, ਉਹਨਾਂ ਦੋਨਾਂ ਦੀ ਕੈਜੂਅਲਟੀ ਹੋਈ ਹੈ, ਦੋਨਾਂ ਦੀ ਡੈਥ ਹੋ ਗਈ ਅਨਫੋਰਚੂਨੇਟਲੀ, ਐਂਡ ਤਿੰਨ ਬੰਦੇ ਇਸ ਬਲਾਸਟ ਦੇ ਵਿੱਚ ਇੰਜਰਡ ਹੋਏ ਆ ਜੀ। ਉਹ ਤਿੰਨੋਂ ਹਸਪੀਟਲਾਈਜ਼ਡ ਹਨ। ਜਿੰਨਾ ਕੁ ਹਲੇ ਤੱਕ ਅਸੀਂ ਪੁੱਛਿਆ ਵੀ they are under observation, ਕੋਈ ਹਲੇ ਡੇਂਜਰਸ ਥ੍ਰੈਟ ਨਹੀਂ ਹਲੇ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਪਤਾ ਲੱਗਿਆ ਕੋਈ ਲਾਪਰਵਾਹੀ ਜਾਂ ਕਿਸੇ ਤਰ੍ਹਾਂ ਦੀ? ਕਿਉਂਕਿ
ਨਹੀਂ, ਉਹ we will see, ਹਲੇ ਤਾਂ ਬਹੁਤ ਅਰਲੀ ਸਟੇਜੇਸ ਹੈਗੇ ਕਹਿਣ ਦੀ। ਬਾਕੀ ਵੀ ਕਾਫੀ ਸਿਲੰਡਰਸ ਪਏ ਆ, ਉਹਨਾਂ ਨੂੰ ਅਸੀਂ ਹੁਣ ਫੈਕਟਰੀ ਦੇ ਮਾਲਕ ਜਿਹੜੇ ਹੈਗੇ, ਉਹਨਾਂ ਨਾਲ ਮੇਰੀ ਡਿਸਕਸ਼ਨ ਹੋਈ ਹੈ, they are saving it, ਕਿ ਇਦਾਂ ਦਾ ਕੋਈ ਹੋਰ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ।